ਪਰਮ ਸਤਿਕਾਰਯੋਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਔਰ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਉਹਨਾਂ ਦੀ ਪਾਵਨ ਪਵਿੱਤਰ ਯਾਦ ਵਿੱਚ ਜੁੜੀਆਂ ਗੁਰਸੰਗਤਾਂ, ਆਓ ਜਥੇ ਨੂੰ ਦਿਓ ਬੋਲਣ ਦੀ ਪ੍ਰਵਾਨਗੀ। ਸਾਡੀ ਅਤੇ ਤੁਹਾਡੀ ਹਾਜ਼ਰੀ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਹੋਵੇ ਪ੍ਰਵਾਨ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦੀਵਾਨ ਵਿੱਚ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਉਹਨਾਂ ਦੀ ਪਾਵਨ ਪਵਿੱਤਰ ਸਿਫਤ ਸਲਾਹ ਦੇ ਵਿੱਚ ਕਾਵ ਤੁਹਾਡੇ ਚਰਨਾਂ ਵਿੱਚ ਪੇਸ਼ ਕਰਨੀ ਆ। ਕਾਵ ਉਸ ਸਮੇਂ ਦੀ ਆ ਜਦੋਂ ਮੀਰੀ ਪੀਰੀ ਦੇ ਮਾਲਕ ਮੱਦੋਕੇ ਨਗਰ ਤੋਂ ਚੱਲਦੇ ਹੋਏ ਸਤਾਰਾਂ ਸਾਉਣ ਸੋਲਾਂ ਸੌ ਅਠਾਸੀ ਵਿਕਰਮੀ ਦੇ ਵਿੱਚ ਨਗਰ ਲੋਪੋ ਦੀ ਭੂਮੀ ਨੂੰ ਭਾਗ ਲਾਏ। ਪਾਤਸ਼ਾਹ ਦਾ ਆਉਣਾ ਹੋਇਆ। ਨਗਰ ਨਿਵਾਸੀਆਂ ਨੇ ਅਥਾਹ ਪਿਆਰ ਭਾਵਨਾ ਸਤਿਕਾਰ ਕੀਤਾ। ਸਾਰੇ ਇਲਾਕੇ ਦੇ ਵਿੱਚ ਖੁਸ਼ੀਆਂ ਦੀ ਲਹਿਰ ਛਾ ਗਈ। ਮਹਾਨ ਖੁਸ਼ੀਆਂ ਹੋਈਆਂ ਨਗਰ ਇਲਾਕਾ ਨਿਵਾਸੀਆਂ ਨੂੰ। ਗੁਰਸੰਗਤਾਂ ਨੂੰ ਚਾਅ ਨਾ ਚੱਕਿਆ ਜਾਵੇ। ਮੀਰੀ ਪੀਰੀ ਦੇ ਮਾਲਕ ਛੇਵੇਂ ਨਾਨਕ ਨਗਰ ਲੋਪੋ ਦੇ ਵਿੱਚ ਪਧਾਰੇ। ਅਥਾਹ ਗੁਰਸੰਗਤਾਂ ਨੇ ਪਿਆਰ ਭਾਵਨਾ ਦਿਖਾਈ। ਜਥਾ ਯੋਗ ਪਾਤਸ਼ਾਹ ਦੇ ਚਰਨਾਂ ਵਿੱਚ ਭੇਟਾਵਾਂ ਲੈ ਕੇ ਆਉਂਦੀਆਂ, ਜਿਵੇਂ ਕਿ ਕਣਕ ਮੱਕੀ ਛੋਲਿਆਂ ਦੇ ਘੋੜਿਆਂ ਵਾਸਤੇ ਢੇਰ ਲਗਾ ਦਿੱਤੇ ਗੁਰਸੰਗਤਾਂ ਨੇ। ਅਥਾਹ ਪਿਆਰ ਦਿਖਾਇਆ, ਪਾਤਸ਼ਾਹ ਬੜੇ ਖੁਸ਼ ਹੋਏ। ਗੁਰਸੰਗਤਾਂ ਜਿਵੇਂ ਚਾਰੇ ਪਾਸਿਆਂ ਤੋਂ ਧੰਨ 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 ਦੀ ਆਵਾਜ਼ ਆਉਂਦੀ ਆ। ਲਿਖਿਆ, ਧੰਨ ਧੰਨ ਸ੍ਰੀ ਗੁਰੂ ਅਰਜਨ ਸਾਹਿਬ ਕਹੋ, ਧੰਨ ਧੰਨ ਸ੍ਰੀ ਗੁਰੂ ਅਰਜਨ ਸਾਹਿਬ ਕਹੋ, ਧੰਨ ਧੰਨ ਮਾਤਾ ਗੰਗਾ ਗੁਰੂ ਪਰਵਾਰ ਜੀ। ਹੋ ਧੰਨ ਧੰਨ ਬਾਬਾ ਬੁੱਢਾ ਸਾਹਿਬ ਦੀ ਮਹਾਨ ਸੇਵਾ, ਧੰਨ ਧੰਨ ਬਾਬਾ ਬੁੱਢਾ ਸਾਹਿਬ ਦੀ ਮਹਾਨ ਸੇਵਾ, ਪੁੱਤਰ ਦਾ ਵਾਰ ਦਿੱਤਾ ਬਣ ਸੇਵਾਦਾਰ ਜੀ। ਹੋ ਧੰਨ ਧੰਨ ਭੂਮੀ ਜਿਨੋ ਗੁਰੂ ਕੀ ਬਡਾਲੀ ਕਹਿੰਦੇ, ਧੰਨ ਧੰਨ ਭੂਮੀ ਜਿਨੋ guru ਕੀ ਵਡਾਲੀ ਕਹਿੰਦੇ, ਜਿੱਥੇ hargobind ਆਏ ਧਾਰੇ ਅਵਤਾਰ ਜੀ। ਓ ਧੰਨ ਧੰਨ ਛੇਵੇਂ guru ਲੋਪੋ ਚ ਚਰਨ ਪਾਏ, ਧੰਨ ਧੰਨ ਛੇਵੇਂ guru ਲੋਪੋ ਚ ਚਰਨ ਪਾਏ। ਪੰਮੇ ਲੋਪੋ ਧੰਨ ਜਿਨ੍ਹਾਂ ਕੀਤੇ ਸੀ ਦੀਦਾਰ ਜੀ। ਧੰਨ ਉਹ ਸਮਾਂ ਹੋਊਗਾ, ਧੰਨ ਉਹ ਪਵਿੱਤਰ ਧਰਤੀ, ਧੰਨ ਉਸ ਸਮੇਂ ਦੇ ਲੋਕ ਗੁਰਸੰਗਤਾਂ, ਧੰਨ ਸਤਿਗੁਰੂ ਜੀ ਦੇ ਮਾਤਾ ਪਿਤਾ, ਧੰਨ ਬਾਬਾ ਬੁੱਢਾ ਜੀ ਸਾਹਿਬ, ਜਿਨ੍ਹਾਂ ਨੇ ਪੁੱਤਰ ਦਾ ਵਰ ਦੇ ਕੇ ਫਿਰ ਵੀ ਸਾਰੀ ਉਮਰ ਸਤਿਗੁਰੂ ਜੀ ਦੇ ਚਰਨ ਸੇਵਕ ਬਣੇ ਰਹੇ। ਸਿਰ ਝੁਕਦਾ ਪਿਆਰਿਓ, ਧੰਨ ਉਹ ਲੋਕ ਹੋਣਗੇ ਜਿਨ੍ਹਾਂ ਨੇ ਆਪਣੇ ਨੇਤਰਾਂ ਦੇ ਨਾਲ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ। ਉਸ ਸਮੇਂ ਨੂੰ ਧੰਨ ਕਹਿ ਦਈਏ। ਮਹਾਨ ਕਿਰਪਾ ਸਤਿਗੁਰੂ ਜੀ ਦੀ ਲੋਪੋ ਨਗਰ ਤੇ। ਥੋੜੇ ਦਿਨਾਂ ਨੂੰ ਜੋੜ ਮੇਲਾ ਆ ਰਿਹਾ ਸਤਾਰਾਂ, ਅਠਾਰਾਂ, ਉੱਨੀ ਸਾਉਣ ਨੂੰ, ਜਿੱਥੇ ਮਹਾਨ ਜੋੜ ਮੇਲਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਅਤੇ ਲੋਪੋ ਨਗਰ ਦੀਆਂ ਗੁਰਸੰਗਤਾਂ ਵੱਲੋਂ ਅਥਾਹ ਸਰਧਾ ਪ੍ਰੇਮ ਭਾਵਨਾ ਦੇ ਨਾਲ ਮਨਾਇਆ ਜਾਂਦਾ। ਆਓ ਜਥੇ ਤੋਂ ਕਾਵਿ ਸੁਣੀਏ। ਮੇਰਾ ਸਾਥੀ ਭਾਈ ਕੁਲਵਿੰਦਰ ਸਿੰਘ ਦੀਵਾਨਾ, ਪਾਲਾ ਸਿੰਘ ਘੋਲੀਆ, ਦਾਸ ਪਰਮਜੀਤ ਸਿੰਘ ਪੰਮਾ ਲੋਪੋ ਵਾਲੇ ਜਥੇ ਤੋਂ ਸੁਣੋ ਜਿਵੇਂ ਉਸ ਸਮੇਂ ਗੁਰਸੰਗਤਾਂ ਨੂੰ ਖੁਸ਼ੀਆਂ ਹੁੰਦੀਆਂ। ਤੇ ਇਹ ਕਾਵਿ ਨੂੰ ਸਾਡੇ ਪਿਆਰੇ ਮਿੱਤਰ ਸਾਜਨ ਸਟੂਡੀਓ ਲੋਪੋ ਵਾਲੇ, ਜਿਨ੍ਹਾਂ ਦਾ ਮਹਾਨ ਉਪਰਾਲਾ, ਸਾਡੀਆਂ ਅਨੇਕਾਂ ਕਵਿਤਾਵਾਂ ਆਪ ਜੀ ਦੇ ਚਰਨਾਂ ਵਿੱਚ ਭੇਟ ਕਰਦੇ ਨੇ ਮੀਡੀਆ ਰਾਹੀਂ, ਗੁਰਸੰਗਤਾਂ ਨੂੰ ਸੁਣਨ ਦਾ ਸਮਾਂ ਮਿਲਦਾ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਆਓ ਕਾਵਿ ਸਰਵਣ ਕਰੀਏ। ਲੋਪੋ ਵਾਲਾ ਜੱਥਾ ਇਉਂ ਕਹਿ ਰਿਹਾ ਵੇ।
ਮੀਰੀ ਪੀਰੀ ਵਾਲੇ ਸਤਿਗੁਰ ਛੇਵੇਂ ਪਾਤਸ਼ਾਹ ਸਾਉਣ ਸਤਾਰਾਂ ਨੂੰ ਸੀ ਲੋਪੋ ਪਿੰਡ ਪਧਾਰੇ।
ਉਹ ਦੂਣ ਸਵਾਈਆਂ ਖੁਸ਼ੀਆਂ ਹੋਈਆਂ ਇਸ ਇਲਾਕੇ ਨੂੰ, ਗਲੀ ਮਹੱਲੇ ਰਸਤੇ ਸਭ ਨੇ ਖੂਬ ਸਵਾਰੇ।
ਓ ਸੰਗਤਾਂ ਕੱਤ ਬਹੀਰਾਂ ਆਉਣ ਗੁਰਾਂ ਦੇ ਦਰਸ਼ਨ ਨੂੰ, ਆ ਕੇ ਚਰਨਾਂ ਦੇ ਵਿੱਚ ਮਾਨਣ ਭਰਮ ਨਜ਼ਾਰੇ।
ਓ ਦੁਨੀਆ ਹਰ ਹਿਰਦੇ ਵਿੱਚ ਗੂੰਜਣ ਸੱਚੇ ਨਾਮ ਦੀਆਂ, ਹਰ ਕੋਈ ਮੁਖ ਦੇ ਵਿੱਚੋਂ ਵਾਹਿਗੁਰੂ ਨਾਮ ਉਚਾਰੇ।
ਓ ਕਿਧਰੇ ਲੰਗਰ ਚੱਲਦੇ, ਮੀਰੀ ਪੀਰੀ ਵਾਲੇ ਦੇ ਵਾਲੇ ਦੇ ਵਾਲੇ ਦੇ, ਕਿਧਰੇ ਲੰਗਰ ਚੱਲਦੇ ਮੀਰੀ ਪੀਰੀ ਵਾਲੇ ਦੇ, ਭੋਜਨ ਛਕਦਾ ਜੋ ਵੀ ਲੱਖ ਲੱਖ ਸ਼ੁਕਰ ਗੁਜ਼ਾਰੇ।
ਹੋ ਮੱਕੀ ਕਣਕ ਬਾਜਰਾ ਛੋਲੇ ਲੱਦ ਕੇ ਗੱਡਿਆਂ ਤੇ, ਘੋੜਿਆਂ ਖਾਤਰ ਸੰਗਤਾਂ ਢੇਰ ਲਗਾਤੇ ਭਾਰੇ।
ਓ ਖੁਸ਼ ਹੋ ਕੇ ਵਰ ਦਿੰਦੇ ਸਤਿਗੁਰ ਛੇਵੇਂ ਨਾਨਕ ਜੀ, ਕਹਿੰਦੇ ਇਹ ਧਰਤੀ ਦੇ ਸਭ ਤੋਂ ਭਾਗ ਨਿਆਰੇ।
ਹੋ ਇੱਥੇ ਅੱਲਾ ਯਾਰ ਜਿਹੇ ਪੀਰ ਪੈਗੰਬਰ ਔਲੀਏ ਔਲੀਏ ਔਲੀਏ। ਇੱਥੇ ਅੱਲਾ ਯਾਰ ਜਿਹੇ ਪੀਰ ਪੈਗੰਬਰ ਔਲੀਏ, ਸਾਧੂ ਸੰਤ ਅਨੇਕਾਂ ਰੱਬ ਦੇ ਖਾਸ ਪਿਆਰੇ।
ਓ ਚਰਨ ਮੁਬਾਰਕ ਪਾ ਕੇ ਰੌਸ਼ਨ ਕੀਤਾ ਲੋਪੋਂ ਨੂੰ,
ਵਾਹ ਵੀ ਵਾਹ।
ਚਰਨ ਮੁਬਾਰਕ ਪਾ ਕੇ ਰੌਸ਼ਨ ਕੀਤਾ ਲੋਪੋਂ ਨੂੰ, ਅੱਜ ਵੀ ਝੰਡੇ ਝੂਲਦੇ ਬਣ ਗਏ guru ਦੁਆਰੇ।
ਹੋ ਪੰਮਿਆਂ ਸਿਫਤਾਂ ਲਿਖ ਕੇ ਗਾਲੇ ਪਰਵਰਦਗਾਰ ਦੀਆਂ, ਪਾਲਾ ਅਤੇ ਦੀਵਾਨਾ ਬੋਲਣ ਜੈ ਜੈਕਾਰੇ।
ਪਾਲਾ ਅਤੇ ਦੀਵਾਨਾ ਬੋਲਣ ਜੈ ਜੈਕਾਰੇ।
ਅਤੇ
ਪੰਮਿਆਂ ਸਿਫਤਾਂ ਲੈ ਕੇ ਗਾਲੇ ਪਰਵਰਦਗਾਰ ਦੀਆਂ, ਪਾਲਾ ਅਤੇ ਦੀਵਾਨਾ ਬੋਲਣ ਜੈ ਜੈਕਾਰੇ। ਇਸ ਸਮੇਂ ਦੀਆਂ ਲੋਪੋ ਅਤੇ ਇਲਾਕੇ ਦੀਆਂ ਸਾਰੀਆਂ ਗੁਰਸੰਗਤਾਂ ਨੂੰ ਲੱਖ ਲੱਖ ਵਾਰ ਮੁਬਾਰਕਾਂ ਹੋਣ, ਵਧਾਈਆਂ ਹੋਣ। ਇੰਨਾ ਕੁਝ ਕਹਿੰਦੇ ਖਿਮਾ ਦੇ ਜਾਚਕ। ਇਹ ਜੱਥਾ ਭਾਈ ਕੁਲਵਿੰਦਰ ਸਿੰਘ ਦੀਵਾਨਾ, ਪਾਲਾ ਸਿੰਘ ਘੋਲੀਆ, ਦਾਸ ਪਰਮਜੀਤ ਸਿੰਘ ਪੰਮਾ ਲੋਪੋ ਵਾਲੇ ਜਥੇ ਦੀ ਇੰਨੀ ਕੁ ਹਾਜ਼ਰੀ ਕਰੋ ਪ੍ਰਵਾਨ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।